ਕਹਿੰਦੇ ਤੇਰਾ ਪਿਓ ਅੱਤਵਾਦੀ ਆ ਵਾ ਤੇ ਉਹਨਾਂ ਨਾਲ ਤਾਂ ਏਦਾਂ ਹੋਈ ਆ, ਤੁਸੀਂ ਵੀ ਅੱਤਵਾਦੀ ਜੇ। ਪਰ ਜਿਹੜੇ ਅੱਤਵਾਦੀ ਸਾਡੇ ਪਿੰਡ 'ਚ ਵੀ ਆਂਦੇ, ਲਾਗੇ ਆਂਦੇ, ਉਹ ਸਾਡਾ ਕਲੰਕ ਮੱਥੇ ਤੋਂ ਕੱਲ੍ਹ ਲਹਿ ਗਿਆ। ਅਸੀਂ ਸਾਬਤ ਹੋ ਗਿਆ ਵੀ ਇਹ ਪੁਲਿਸ ਦੇ ਵਿੱਚ ਹੀ ਬੰਦੇ। ਇਹ ਠੇਕੇਦਾਰ ਜੋਗਿੰਦਰ ਸਿੰਘ ਹੀ, ਉਹਦੇ ਗਨਮੈਨ ਹੀ, ਬਾਡੀਗਾਰਡ ਹੀ, ਉਹਦੇ ਘਰੋਂ ਚੁੱਕਿਆ ਤੜਕੇ ਤੇ ਮੁਕਾਬਲਾ ਇਹਨਾਂ ਦਾ ਘੜ ਕੇ ਬਣਾਇਆ ਝੂਠਾ। ਤੇ ਉਹਦੇ ਵਿੱਚ ਜਿਹੜੇ ਹਥਿਆਰ ਵਰਤੇ ਗਏ ਸੀ ਝੂਠੇ, ਜੋ ਇਹਨਾਂ ਦੇ ਅਸਲਾ ਪਾਇਆ ਸੀ, ਉਹ ਸੀਬੀਆਈ ਨੇ ਡੂੰਘੀ ਜਾਂਚ ਕਰਕੇ ਸਾਰੇ ਅਦਾਲਤ 'ਚ ਪੇਸ਼ ਕੀਤੇ। ਉਹ ਸਾਰਾ ਅਸਲਾ ਹੀ ਇਹਨਾਂ ਦਾ ਹੈ। ਜਿਹੜੀ ਗੰਨ ਸੀ ਮੇਰੇ ਪਿਓ ਕੋਲੇ ਵੀ ਬਾਡੀਗਾਰਡ ਸੀ, ਤੁਹਾਨੂੰ ਪਤਾ ਐਸਆਰ ਹੁੰਦੀਆਂ ਸੀ, ਉਹਦਾ ਬੱਟ ਨੰਬਰ ਵੀ ਇਹਨਾਂ ਚੇਂਜ ਕਰਤਾ ਸੀ ਵੀ ਦੋਸ਼ੀ ਪਾਉਣ ਦਾ ਕਰਕੇ ਵੀ ਅੱਤਵਾਦੀ ਆ। ਪਰ ਉਹ ਸੀਬੀਆਈ ਨੇ ਇੰਨੀ ਜਾਂਚ ਡੂੰਘੀ ਕੀਤੀ, ਉਹ 'ਤੇ ਵੀ ਅਸੀਂ ਬੜਾ ਖੁਸ਼ ਆ ਵੀ ਉਹਨਾਂ ਸਬੂਤ ਇੰਨੇ ਇਕੱਠੇ ਕਰਕੇ ਇਹਨਾਂ ਨੂੰ ਦੋਸ਼ੀ ਪਾਇਆ ਗਿਆ। ਪਿਤਾ ਤੋਂ ਬਾਅਦ ਕਿੱਦਾਂ ਜ਼ਿੰਦਗੀ ਜਿਊਣੀ ਆ, ਕਿਸ ਤਰ੍ਹਾਂ ਮੇਰੀ ਮਾਂ ਨੇ ਭਾਂਡੇ ਮਾਂਜ ਮਾਂਜ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਪਾਲਿਆ।
Punjab Nation TV ਤੁਸੀਂ ਦੇਖ ਰਹੇ ਹੋ ਤਾਂ ਮੈਂ ਹਾਂ ਸੋਨੂ ਫਤਿਹਾਬਾਦ। ਸੋ ਗੱਲ ਕਰੀਏ ਸੰਨ 1993 ਦੇ ਬੀਤੇ ਸਮੇਂ ਦੇ ਵਿੱਚ ਜਿਹੜਾ ਕਾਲਾ ਦੌਰ, ਜਿਹਨੂੰ ਆਪਾਂ ਕਹਿ ਸਕਦੇ ਹਾਂ ਅੱਤਵਾਦ ਦਾ ਜਿਹੜਾ ਦੌਰ ਸੀ, ਤਾਂ ਉਸ ਸਮੇਂ ਦੇ ਵਿੱਚ ਕਈ ਜਿਹੜੇ ਨਿਹੱਥੇ ਲੋਕ, ਨੌਜਵਾਨ, ਜਿਨ੍ਹਾਂ ਨੂੰ ਚੁੱਕ ਚੁੱਕ ਕੇ ਮਾਰਿਆ ਗਿਆ ਸੀ। ਇਸੇ ਤਰ੍ਹਾਂ ਦਾ ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਰਾਣੀਵਾਲਾ ਦਾ ਸਾਹਮਣੇ ਆਇਆ, ਜਿੱਥੋਂ ਦੇ ਚਾਰ ਨੌਜਵਾਨ ਪੁਲਿਸ ਵੱਲੋਂ ਕੁਝ ਜਿਹੜੇ ਮੁਲਾਜ਼ਮੀ ਦੀ ਡਿਊਟੀ ਕਰਦੇ ਸੀ ਤਾਂ ਕੁਝ ਉਸ ਤਰ੍ਹਾਂ ਜਿਹੜੇ ਚੁੱਕ ਕੇ ਮਾਰ ਦਿੱਤੇ ਗਏ। ਤਾਂ ਪਰਿਵਾਰ ਨੇ 32 ਸਾਲ ਲਗਾਤਾਰ ਲੜਾਈ ਲੰਬੀ ਲੜੀ ਹੈ, ਜਿਨ੍ਹਾਂ ਨੂੰ ਕੱਲ੍ਹ ਸੀਬੀਆਈ ਦੀ ਜਾਂਚ ਤੋਂ ਬਾਅਦ ਜਿਹੜਾ ਇਨਸਾਫ ਮਿਲਿਆ। ਸਾਡੇ ਨਾਲ ਰਾਣੀਵਾਲਾ ਪਿੰਡ ਦੇ ਵਸਨੀਕ ਨੌਜਵਾਨਾਂ ਦੇ ਪਰਿਵਾਰ, ਵੱਖ-ਵੱਖ ਪਰਿਵਾਰ ਮੌਜੂਦ ਆ, ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਨਿਸ਼ਾਨ ਸਿੰਘ ਭਾਈ।
ਨਿਸ਼ਾਨ ਸਿੰਘ ਜੀ, 32 ਸਾਲ ਲੰਮਾ ਸਮਾਂ ਲੜਾਈ ਲੜਨ ਤੋਂ ਬਾਅਦ ਤੁਹਾਡੇ ਪਿਤਾ ਦਾ ਇਨਸਾਫ ਤੁਹਾਨੂੰ ਮਿਲਿਆ, ਕੀ ਕਹਿਣਾ ਚਾਹੋਗੇ?
ਸਰ, ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਡੇ ਘਰੇ ਆਏ, ਚਲੋ ਤੁਸੀਂ ਖਬਰ ਲਾਉਣ। ਬਾਕੀ ਤੁਹਾਨੂੰ ਪਤਾ ਹੀ ਆ, 32 ਸਾਲ ਇਨਸਾਫ ਤੇ ਮਿਲਿਆ, ਬਹੁਤ ਦੇਰ ਲੱਗ ਗਈ। ਚਲੋ ਅਸੀਂ ਸੀਬੀਆਈ ਸਿੱਧਾ ਸਾਹਿਬ ਦਾ, ਅਦਾਲਤ ਦਾ, ਜੱਜ ਸਾਹਿਬ ਦਾ, ਵਕੀਲ ਸਾਹਿਬ ਦਾ ਧੰਨਵਾਦ ਕਰਦੇ, ਚਲੋ ਸਾਨੂੰ ਇਨਸਾਫ ਦਵਾਇਆ। ਪਰ ਕਿਤੇ ਇਹੋ ਜਿਹੜਾ ਇਨਸਾਫ ਮਿਲਿਆ, ਕਿਤੇ 25 24 ਸਾਲ ਕਿਤੇ ਪਹਿਲਾਂ ਦਵਾਇਆ ਹੁੰਦਾ ਨਾ, ਹੋਰ ਗੱਲ ਸਾਨੂੰ ਥੋੜ੍ਹੀ ਸ਼ਾਂਤੀ ਹੋਣੀ ਮਨ ਨੂੰ। ਵੀ ਜਿਵੇਂ ਮੰਨ ਲਓ ਹੁਣ ਇਹਦੇ ਵਿੱਚ ਦੋਸ਼ੀ ਪਾਏ ਗਏ ਆ, SSP Bhupinderjit Singh Virk, DSP Davinder Singh, Suba Singh sub inspector, ਇਹਦੇ ਦੋ ਐਸਆਈ ਆ। ਇਹਨਾਂ ਨੇ ਹੁਣ ਸਾਰੇ ਬੈਨੀਫਿਟ ਚੁੱਕ ਲਏ ਆ ਸਰਕਾਰ ਤੋਂ, ਤੇ ਅਸੀਂ ਤਾਂ ਧੱਕੇ ਖਾਂਦੇ। ਇਹੋ ਕਿਤੇ ਫੈਸਲਾ ਪਹਿਲਾਂ ਸੁਣਾਇਆ ਹੁੰਦਾ, ਇਹਨਾਂ ਨੂੰ ਜੇਲ੍ਹ 'ਚ ਸੁੱਟਿਆ ਹੁੰਦਾ, ਤੇ ਇਹਨਾਂ ਨੇ ਪਰਿਵਾਰ ਨੇ ਜਿਹੜੀ ਜ਼ਿੰਦਗੀ ਐਸ਼ ਕੀਤੀ, ਇਹਨਾਂ ਆਪ ਵੀ ਤੇ ਇਹਨਾਂ ਦੇ ਪਰਿਵਾਰ ਨੇ ਵੀ, ਉਹ ਐਸ਼ ਨਾ ਹੁੰਦੇ ਤੇ ਸਾਡੇ ਦਿਲ ਨੂੰ ਹੋਰ ਧਰਾਸਾ ਹੋਣਾ ਵੀ ਇਹ ਪਹਿਲਾਂ ਹੀ ਅੰਦਰ ਚਲ ਗਏ ਆ। ਪਰ ਹੁਣ ਵੀ ਚਲੋ ਵਧੀਆ ਵਾ, ਚੱਲ ਉਹਨਾਂ ਨੂੰ ਉਮਰ ਕੈਦ ਕੱਲ੍ਹ ਸਜ਼ਾ ਸੁਣਾਈ ਆ, ਨਾਲ 18 ਲੱਖ ਰੁਪਇਆ ਟੋਟਲ ਜੁਰਮਾਨਾ ਕੀਤਾ। ਅਸੀਂ ਇਹ ਗੱਲ ਤੋਂ ਬਹੁਤ ਖੁਸ਼, ਸਾਨੂੰ ਇਨਸਾਫ ਮਿਲਿਆ।
ਦੇਖਿਆ ਜਾਵੇ ਜਦੋਂ ਤੁਹਾਡੇ ਪਿਤਾ ਜੀ ਨੂੰ ਚੁੱਕ ਕੇ ਖੜਿਆ, ਤੁਹਾਡੀ ਕਿੰਨੀ ਕੁ ਉਮਰ ਸੀ ਜਾਂ ਤੁਹਾਡੇ ਤੋਂ ਪਹਿਲਾਂ ਹੀ ਪਿਤਾ ਜੀ ਨੂੰ ਚੱਕ ਲਿਆ ਸੀਗਾ?
ਮੈਂ ਜਦੋਂ ਸਰ ਹੋਣ ਵਾਲਾ 2 ਮਹੀਨੇ ਬਾਅਦ ਹੋਇਆ, ਤੁਹਾਨੂੰ ਪਤਾ ਹੀ ਆ ਪਿਤਾ ਤੋਂ ਬਾਅਦ ਕਿੱਦਾਂ ਜ਼ਿੰਦਗੀ ਜਿਊਣੀ ਆ, ਕਿਸ ਤਰ੍ਹਾਂ ਮੇਰੀ ਮਾਂ ਨੇ ਭਾਂਡੇ ਮਾਂਜ ਮਾਂਜ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਪਾਲਿਆ, ਫਿਰ ਮੈਨੂੰ ਪੜ੍ਹਾਇਆ। ਚਲੋ ਫਿਰ ਮੈਂ ਹੌਲੀ ਹੌਲੀ ਆਪਦੀ ਸੁਰਤ ਸੰਭਲੀ, ਨਾਲ ਚਾਚਾ ਜੀ ਮੇਰੇ ਖੜ੍ਹੇ ਰਹੇ, ਉਹਨਾਂ ਨੇ ਮੇਰਾ ਸਾਥ ਛੱਡਿਆ। ਫਿਰ ਅਸੀਂ CPI ਕੋਲ ਕੇਸ ਪਾਇਆ ਸੀ, ਫਿਰ ਸਾਡਾ ਹੌਲੀ ਹੌਲੀ ਉੱਥੇ ਤਰੀਕੇ ਜਾਂਦੇ ਰਹੇ, ਜਿੱਦਾਂ ਵੀ ਕੰਮ ਮੈਂ ਆਪਦੇ ਪੈਰਾਂ ਸਿਰ ਹੋਇਆ। ਫਿਰ ਇਸ ਕਰਕੇ ਇਸ ਤਰ੍ਹਾਂ ਟਾਈਮ ਨਿਕਲਿਆ, ਫਿਰ ਸਾਨੂੰ ਕੱਲ੍ਹ ਇਨਸਾਫ ਮਿਲਿਆ 32 ਸਾਲਾਂ ਬਾਅਦ।
ਦੇਖਿਆ ਜਾਵੇ ਪਿੰਡ ਦੇ ਵਿੱਚ ਜਿੱਦਾਂ ਮਿਹਣੇ ਵੱਜਦੇ ਆਪਾਂ ਕਹਿ ਸਕਦੇ ਹਾਂ, ਤੁਹਾਨੂੰ ਵੀ ਇਸ ਤਰ੍ਹਾਂ ਦਾ ਕੋਈ ਮਿਹਣੇ ਵੱਜਦੇ ਰਹੇ?
ਮਿਹਣੇ ਬਹੁਤ ਵੱਜੇ ਆ, ਕਹਿੰਦੇ ਤੇਰਾ ਪਿਓ ਅੱਤਵਾਦੀ ਆ ਵਾ ਤੇ ਉਹਨਾਂ ਨਾਲ ਤਾਰੇ ਏਦਾਂ ਹੋਈ ਆ, ਤੁਸੀਂ ਵੀ ਅੱਤਵਾਦੀਏ ਜੇ। ਪਰ ਜਿਹੜੇ ਅੱਤਵਾਦੀ ਸਾਡੇ ਪਿੰਡ 'ਚ ਵੀ ਆਂਦੇ ਲਾਗੇ ਆਂਦੇ, ਉਹ ਸਾਡਾ ਕਲੰਕ ਮੱਥੇ ਤੋਂ ਕੱਲ੍ਹ ਲਹਿ ਗਿਆ। ਅਸੀਂ ਸਾਬਤ ਹੋ ਗਿਆ ਵੀ ਇਹ ਪੁਲਿਸ ਦੇ ਵਿੱਚ ਹੀ ਬੰਦੇ।
ਇਹ ਜਿਹੜਾ ਪੇਪਰ ਤੁਸੀਂ ਫੜਿਆ, ਇਹ ਕਿਸ ਚੀਜ਼ ਦਾ ਪੇਪਰ ਹੈ?
ਪੇਪਰ ਸਰ ਇਹ ਤੁਸੀਂ ਵੇਖੋ ਵੀ ਆਪਾਂ ਨੂੰ ਅੱਤਵਾਦੀ ਆਂਦਾ ਸੀ ਨਾ SSP ਕਿ ਤੇਰਾ ਪਿਓ ਇਹ ਅੱਤਵਾਦੀ ਆ। ਇਹ ਮੈਨੂੰ ਦੱਸੋ ਜੀ, ਜਿਹੜਾ ਬੈਲਟ ਨੰਬਰ ਸਰਕਾਰ ਦਿੰਦੀ, ਉਹ ਭਰਤੀ ਹੁੰਦੇ ਪੁਲਿਸ 'ਚ ਬੰਦੇ, ਇਹ 485 ਨੰਬਰ ਬੈਲਟ ਨੰਬਰ ਮੇਰੇ ਪਿਤਾ ਦਾ, ਵੀ ਇਹ ਅੱਤਵਾਦੀਆਂ ਨੂੰ ਦਿੱਤਾ ਜਾਂਦਾ, ਦੱਸੋ ਮੈਨੂੰ ਤੁਸੀਂ।
ਕਿੱਥੋਂ ਤੁਹਾਡੇ ਪਿਤਾ ਜੀ ਨੂੰ ਚੁੱਕਿਆ ਗਿਆ ਸੀਗਾ ਤਾਂ ਕਿੱਥੇ ਜਾ ਕੇ ਉਹਨਾਂ ਦਾ ਮੁਕਾਬਲਾ ਬਣਾਇਆ ਗਿਆ?
ਇਹ ਠੇਕੇਦਾਰ ਜੋਗਿੰਦਰ ਸਿੰਘ ਹੀ, ਉਹਦੇ ਗਨਮੈਨ ਹੀ, ਬਾਡੀਗਾਰਡ ਹੀ, ਉਹਦੇ ਘਰੋਂ ਚੁੱਕਿਆ ਤੜਕੇ ਤੇ ਮੁਕਾਬਲਾ ਇਹਨਾਂ ਦਾ ਘੜ ਕੇ ਬਣਾਇਆ ਝੂਠਾ। ਤੇ ਉਹਦੇ ਵਿੱਚ ਜਿਹੜੇ ਹਥਿਆਰ ਵਰਤੇ ਗਏ ਸੀ ਝੂਠੇ, ਜੋ ਇਹਨਾਂ ਦੇ ਅਸਲਾ ਪਾਇਆ ਸੀ, ਉਹ CPI ਨੇ ਡੂੰਘੀ ਜਾਂਚ ਕਰਕੇ ਸਾਰੇ ਅਦਾਲਤ 'ਚ ਪੇਸ਼ ਕੀਤੇ, ਉਹ ਸਾਰਾ ਅਸਲਾ ਹੀ ਇਹਨਾਂ ਦਾ ਹੈ। ਜਿਹੜੀ ਗੰਨ ਸੀ ਮੇਰੇ ਪਿਓ ਕੋਲੇ ਵੀ ਬਾਡੀਗਾਰਡ ਸੀ, ਤੁਹਾਨੂੰ ਪਤਾ SR ਹੁੰਦੀਆਂ ਸੀ, ਉਹਦਾ ਬੱਟ ਨੰਬਰ ਵੀ ਇਹਨਾਂ ਚੇਂਜ ਕਰਤਾ ਹੈ ਵੀ ਦੋਸ਼ੀ ਪਾਉਣ ਦਾ ਕਰਕੇ ਵੀ ਅੱਤਵਾਦੀ ਹੈ। ਪਰ ਉਹ CPI ਨੇ ਇੰਨੀ ਜਾਂਚ ਡੂੰਘੀ ਕੀਤੀ, ਉਹ 'ਤੇ ਵੀ ਅਸੀਂ ਬੜਾ ਖੁਸ਼ ਆ ਵੀ ਉਹਨਾਂ ਸਬੂਤ ਇੰਨੇ ਇਕੱਠੇ ਕਰਕੇ ਇਹਨਾਂ ਨੂੰ ਦੋਸ਼ੀ ਪਾਇਆ ਗਿਆ ਵਾ।
ਕਿੰਨੇ ਲੋਕ ਸੀ ਜਿਹੜੇ ਰਾਣੀਵਾਲਾ ਦੇ, ਜਿਨ੍ਹਾਂ ਨੂੰ ਉਸ ਟਾਈਮ ਚੁੱਕ ਕੇ ਜਿਹੜਾ ਅੱਤਵਾਦੀ ਬਣਾ ਕੇ ਜਿਹੜਾ ਮਾਰਿਆ ਗਿਆ ਸੀ?
ਚਾਰ ਲੋਕ ਰਾਣੀਵਾਲਾ ਦੇ, ਜਿਨ੍ਹਾਂ ਵਿੱਚ ਸ਼ਿੰਦਾ ਸਿੰਘ, ਸੁਖਦੇਵ ਸਿੰਘ, ਦੇਸਾ ਸਿੰਘ, ਇਹ ਪੁਲਿਸ 'ਚ ਭਰਤੀ ਸੀ, ਤੇ ਬਲਕਾਰ ਸਿੰਘ ਉਰਫ ਕਾਲਾ, ਇਹ ਲੇਬਰ ਮਜ਼ਦੂਰ ਕਰਦਾ ਹੈ। ਚਾਰ ਬੰਦੇ ਆਪਣੇ ਰਾਣੀਵਾਲਾ ਦੇ ਆ, ਤਿੰਨ ਬੰਦੇ ਆ ਜਿਹੜੇ ਉਹ ਬਾਹਰ ਦੇ ਆ, ਇੱਕ ਹੰਸਾ ਵਾਲੇ ਤੋਂ ਸਰਬਜੀਤ ਸਿੰਘ ਆ ਤੇ ਦੂਜਾ ਕਰਮੂ ਵਾਲੇ ਤੋਂ ਮੰਗਲ ਸਿੰਘ ਜੀ ਤੇ ਹਰਿੰਦਰ ਸਿੰਘ ਮਾਲਵੇ ਤੋਂ ਜੀ।
ਅਦਾਲਤ ਵੱਲੋਂ ਤੁਹਾਨੂੰ ਇਨਸਾਫ ਮਿਲ ਚੁੱਕਾ ਹੈ ਤਾਂ ਜਾਂ ਹੁਣ ਸਰਕਾਰ ਵੱਲੋਂ ਤੁਹਾਡੀ ਕੋਈ ਮੰਗ?
ਤੁਹਾਨੂੰ ਪਤਾ ਸਰ, ਹੁਣ ਜਿਵੇਂ ਮੰਨ ਲਓ ਪੰਜਾਬ ਦੇ ਵਿੱਚ ਆਪਣੇ CM Bhagwant Mann Singh ਦੀ ਸਰਕਾਰ ਆ, ਅਸੀਂ ਇਹਨਾਂ ਅੱਗੇ ਵੀ ਬੇਨਤੀ ਕਰਦੇ ਵੀ ਅਸੀਂ 32 ਸਾਲ ਸੰਘਰਸ਼ ਲੜਿਆ ਵਾ ਤੇ ਤੁਹਾਨੂੰ ਵੀ ਪਤਾ 32 ਸਾਲ ਬੜੇ ਔਖੇ ਹੁੰਦੇ ਸਰ, ਕਿਸ ਤਰ੍ਹਾਂ ਅਸੀਂ ਲੜਿਆ ਵਾ। ਚਲੋ ਅਸੀਂ ਇਨਸਾਫ ਲੈ ਲਿਆ ਵਾ। ਸਾਨੂੰ ਭਗਵੰਤ ਮਾਨ ਜੀ ਅੱਗੇ ਇਹੋ ਬੇਨਤੀ ਹੈ, ਮੰਨ ਲਓ ਅੱਗੇ ਸਾਡੇ ਕਲੰਕ ਲੱਗਾ ਸੀ ਮੱਥੇ ਤੇ ਵੀ ਅੱਤਵਾਦੀ ਆ, ਹੁਣ ਤੇ ਕੱਲ੍ਹ ਨੂੰ ਸਾਬਤ ਹੋ ਗਿਆ ਵੀ ਇਹ ਪੁਲਿਸ 'ਚ ਆ ਬੰਦੇ, ਤਾਂ ਦੀ ਉਹਨਾਂ ਨੂੰ ਅੰਦਰ ਘੱਲਿਆ ਤੇ ਇਹੋ ਆਂਹਦੇ ਵੀ ਸਾਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ।
ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਉਹਦੇ ਵਿੱਚ ਤੁਹਾਨੂੰ ਪਤਾ ਸ਼ਹੀਦ ਪਰਿਵਾਰ ਨੂੰ 1-1 ਕਰੋੜ ਰੁਪਇਆ ਰਾਸ਼ੀ ਦਿੰਦੇ ਆ, ਫਿਰ ਇੱਕ ਜੀ ਨੂੰ ਸਰਕਾਰੀ ਨੌਕਰੀ ਦਿੰਦੇ ਆ। ਸਾਨੂੰ 1-1 ਕਰੋੜ ਦੀ ਰਾਸ਼ੀ ਦਿੱਤੀ ਜਾਵੇ, ਮੇਰੀ ਮੰਮੀ ਦੀ ਪੈਨਸ਼ਨ ਲੱਗੇ ਤੇ ਮੈਨੂੰ ਸਰਕਾਰੀ ਨੌਕਰੀ ਆਪਣੇ ਪਿਤਾ ਵੱਡੇ ਦਵਾਈ ਜਾਵੇ। ਅਸੀਂ ਭਗਵੰਤ ਮਾਨ ਜੀ ਮੁੱਖ ਮੰਤਰੀ ਅੱਗੇ ਇਹੋ ਬੇਨਤੀ ਕਰਦੇ ਵੀ ਸਾਡੇ ਵੱਲੋਂ ਵੇਖੇ, ਝਾਤੀ ਮਾਰੇ ਵੀ ਇਹਨਾਂ ਪਰਿਵਾਰ ਨਾਲ ਬਹੁਤ ਮਾੜਾ ਹੈ ਤੇ ਹੁਣ ਮੈਨੂੰ ਖੜਨਾ ਚਾਹੀਦਾ ਇਹਨਾਂ ਨਾਲ, ਜਿਵੇਂ ਲੋਕਾਂ ਨਾਲ ਖੜਦਾ ਇਸ ਤਰ੍ਹਾਂ ਸਾਡੇ ਨਾਲ ਖੜੇ।
ਸੋ ਸਾਡੇ ਨਾਲ ਹੋਰ ਪਰਿਵਾਰਕ ਮੈਂਬਰ ਮੌਜੂਦ ਆ, ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਕਹਿਣਾ ਚਾਹੋਗੇ? ਲੰਬਾ ਸਮਾਂ ਤੁਸੀਂ ਜਿਹੜਾ ਕੇਸ ਲੜਿਆ ਤੇ ਸੀਬੀਆਈ ਨੇ ਕੱਲ ਫੈਸਲਾ ਸੁਣਾਇਆ, ਕੀ ਕਹਿਣਾ ਚਾਹੋਗੇ?
ਬਹੁਤ ਮੈਂ, ਇਹ ਤੇ ਮੇਰੇ ਵੀਰ ਘਰ ਆਏ ਆ, ਬਹੁਤ ਬਹੁਤ ਮੈਂ ਖੁਸ਼ੀ ਕਰਦੀ ਹਾਂ ਵੀ ਮੇਰੇ ਵੀਰ ਘਰ ਆਏ ਆ। ਸੀਬੀਆਈ ਨੇ ਸਾਡਾ ਕੇਸ ਚੁੱਕਿਆ ਸੀ ਤੇ ਬਹੁਤ ਸਾਨੂੰ ਖੁਸ਼ੀ ਹੋਈ ਆ। ਬਹੁਤ ਅਸੀਂ ਭਾਂਡੇ ਮਾਂਜ ਮਾਂਜ ਤੇ ਸੀਬੀਆਈ ਦੇ ਮਗਰ ਜਾਂਦੇ ਰਹੇ, ਸਾਨੂੰ ਸੱਦਦੇ ਰਹੇ, ਅਸੀਂ ਬਹੁਤ ਮਗਰ ਜਾਂਦੇ ਰਹੇ ਹਾਂ। ਸਾਨੂੰ ਇੰਨੀ ਹੀ ਬੜੀ ਖੁਸ਼ੀ ਹੋਈ ਕੱਲ੍ਹ ਦੀ ਵੀ ਸਾਨੂੰ ਫੜੇ ਗਏ ਆ।
ਜਦੋਂ ਤੁਹਾਡੇ ਪਤੀ ਨੂੰ ਚੱਕਿਆ ਗਿਆ ਤਾਂ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਸੀ, ਤਾਂ ਉਸ ਤੋਂ ਬਾਅਦ ਘਰ ਦੇ ਹਾਲਾਤ ਕਿਸ ਤਰ੍ਹਾਂ, ਗੁਜ਼ਾਰਾ ਜਿਹੜਾ ਚੱਲਦਾ ਰਿਹਾ ਜੀ?
ਭਾਂਡੇ ਮਾਂਜ ਮਾਂਜ ਦੇ ਤੇ ਟਾਈਮ ਕੱਢਿਆ ਆ। ਸਾਨੂੰ ਨਵਾਂ ਨਵਾਂ ਸਾਡਾ ਵਿਆਹ ਹੋਇਆ, ਬੱਚਾ ਸਾਡੇ ਮਗਰੋਂ ਹੋਇਆ, 2 ਮਹੀਨੇ ਬਾਅਦ ਹੋਇਆ। 2 ਸਾਲ ਹੋ ਗਏ ਸਾਨੂੰ ਵਿਆਹ ਨੂੰ। ਸਾਡੇ ਇਕੱਠੇ ਵਿਆਹ ਹੋਏ, ਇਕੱਠੇ ਸਾਡੇ ਮੁੰਡੇ ਹੋਏ ਦੋਵਾਂ ਦੇ, ਸਿੰਦੇ ਦੇ ਤੇ ਮੇਰੇ ਘਰ ਇਹਦੇ।
ਜਦੋਂ ਤੁਹਾਡੇ ਪਤੀ ਜੀ ਆਉਂਦੇ ਸੀ ਘਰ ਦੇ ਵਿੱਚ ਵਰਦੀ ਪਾ ਕੇ ਆਉਂਦੇ ਸੀ ਜਾਂ ਜਦੋਂ ਚੱਕਿਆ ਗਿਆ ਉਦੋਂ ਵਰਦੀ ਸਮੇਤ ਚੱਕਿਆ ਜਾਂ ਸਿਵਲ 'ਚ ਚੱਕਿਆ ਸੀ?
ਵਰਦੀ ਦੇ ਨਾਲ ਹੀ ਚੁੱਕਿਆ ਗਿਆ ਸੀ।
ਤੇ ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਪਤੀ ਨੂੰ ਚੱਕ ਕੇ ਜਿਹੜਾ ਮਾਰ ਦਿੱਤਾ ਗਿਆ?
ਸਾਨੂੰ ਲੋਕਾਂ ਨੇ ਦੱਸਿਆ ਸੀ ਵੀ ਤੁਹਾਡੇ ਕਿਹੜੀ ਗੱਲੋਂ ਬੰਦੇ ਚੁੱਕੇ ਗਏ ਆ, ਤੇ ਸਾਡੀ ਸੱਸ ਜਾਂਦੀ ਬਾਹਰ ਨੂੰ ਤੇ ਉਹਨੇ ਆਣ ਤੇ ਦੱਸਿਆ ਵੀ ਬੰਦੇ ਚੁੱਕੇ ਗਏ ਆ। ਉਹਨੇ ਆਣ ਕੇ ਬੰਦੇ ਬੰਦੇ ਇਕੱਠੇ ਕੀਤੇ ਤੇ ਥਾਣੇ ਖੜਨ ਲੱਗੀ ਤੇ ਉਹਨਾਂ ਥਾਣੇ ਵਾਲਿਆਂ ਨੇ ਸਾਨੂੰ ਵੜਨ ਨਹੀਂ ਦਿੱਤਾ। ਫਿਰ ਸਾਨੂੰ 15 ਦਿਨ ਹੀ ਪਤਾ ਲੱਗ ਗਿਆ ਵੀ ਤੁਹਾਡੇ ਵੀ ਬੰਦੇ ਮਾਰ ਦਿੱਤੇ ਆ।
ਹੁਣ ਤੁਹਾਨੂੰ ਅਦਾਲਤ ਵੱਲੋਂ ਇਨਸਾਫ ਮਿਲਿਆ, ਕੱਲ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ, ਨਾਲ ਜੁਰਮਾਨਾ ਵੀ ਪਾ ਦਿੱਤਾ ਗਿਆ। ਤੁਹਾਡੇ ਮਨ 'ਚ ਕਿੰਨੀ ਕੁ ਖੁਸ਼ੀ ਆ ਜਾਂ ਕੋਈ ਅਜੇ ਵੀ?
ਤੁਹਾਡੇ ਕਿਹੜੀ ਗੱਲੋਂ ਬੰਦੇ ਚੁੱਕੇ ਗਏ ਆ? ਤੇ ਸਾਡੀ ਸੱਸ ਜਾਂਦੀ ਬਾਹਰ ਨੂੰ ਤੇ ਉਹਨੇ ਆਣ ਤੇ ਦੱਸਿਆ ਵੀ ਬੰਦੇ ਚੁੱਕੇ ਗਏ ਆ। ਉਹਨੇ ਆਣ ਕੇ ਬੰਦੇ ਬੰਦੇ ਇਕੱਠੇ ਕੀਤੇ ਤੇ ਥਾਣੇ ਖੜਨ ਲੱਗੀ ਤੇ ਉਹਨਾਂ ਥਾਣੇ ਵਾਲਿਆਂ ਨੇ ਸਾਨੂੰ ਵੜਨ ਨਹੀਂ ਦਿੱਤਾ। ਫਿਰ ਸਾਨੂੰ 15 ਦਿਨ ਹੀ ਪਤਾ ਲੱਗ ਗਿਆ ਵੀ ਤੁਹਾਡੇ ਵੀ ਬੰਦੇ ਮਾਰ ਦਿੱਤੇ ਆ।
ਹੁਣ ਤੁਹਾਨੂੰ ਅਦਾਲਤ ਵੱਲੋਂ ਇਨਸਾਫ ਮਿਲਿਆ, ਕੱਲ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ, ਨਾਲ ਜੁਰਮਾਨਾ ਵੀ ਪਾ ਦਿੱਤਾ ਗਿਆ। ਤੁਹਾਡੇ ਮਨ 'ਚ ਕਿੰਨੀ ਕੁ ਖੁਸ਼ੀ ਆ ਜਾਂ ਕੋਈ ਅਜੇ ਵੀ ਸਰਕਾਰ ਪਾਸੋਂ ਮੰਗ ਆ?
ਸਾਨੂੰ ਬਹੁਤ ਖੁਸ਼ੀ ਹੋਈ ਆ ਵੀ ਸਾਡੇ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ ਤੇ ਸਾਡੀ ਸੁਣੀ ਜਾਵੇ, ਸਾਡੀ ਪੈਨਸ਼ਨ ਲੱਗ ਜੇ।
ਸੋ ਸਾਡੇ ਨਾਲ ਹੋਰ ਇੱਕ ਇੱਥੇ ਨੌਜਵਾਨ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਜਿਹੜੀ ਤੁਸੀਂ ਫੋਟੋ ਫੜੀ ਹੈ, ਇਹ ਤੁਹਾਡੇ ਕੀ ਲੱਗਦੇ ਸੀ?
ਮੇਰਾ ਵੱਡਾ ਭਰਾ ਜੀ ਦੇਸਾ ਸਿੰਘ ਆ ਜੀ। ਇਹ ਵੀ ਐਸਪੀਓ ਭਰਤੀ ਇਕੱਠੇ ਸੀ। ਹਾਂਜੀ, ਇਹਨੂੰ ਵੀ ਏਦਾਂ ਡਿਊਟੀ ਤੋਂ ਚੁੱਕਿਆ ਗਿਆ ਨਾਲ ਹੀ ਇਹਨਾਂ ਦੇ, ਤੇ ਮੁੜ ਕੇ ਬਸ ਵਿਖਾਇਆ ਨਹੀਂ ਗਿਆ। ਏਦਾਂ ਮਾਰ ਕੇ ਤੇ ਅਖਬਾਰ 'ਤੇ ਪਤਾ ਲੱਗਾ ਸਾਨੂੰ, ਤੇ ਬਸ ਜੇ ਮਗਰ ਜਾਂਦੇ ਮੁੜ ਕੇ ਗਾਂਹ ਲੰਘਣ ਨਹੀਂ ਤੇ ਨਾ ਮਿਲਣ ਨਹੀਂ ਦਿੱਤਾ ਵਾ।
ਤੇ ਉਦੋਂ ਬਾਅਦ ਫਿਰ ਏਦਾਂ ਹੋਇਆ, ਮੁੜ ਕੇ ਆਹ ਫਿਰ ਕੇਸ ਕੀਤਾ ਤੇ ਏਦਾਂ ਫਿਰ ਹੁਣ ਆਹ ਦਾ ਅਸੀਂ ਧੰਨਵਾਦ ਕਰਦੇ ਹਾਂ ਜੱਜ ਸਾਹਿਬ ਦਾ, ਵਕੀਲ ਸਾਹਿਬ ਦਾ, ਤੁਹਾਡਾ ਵੀ, ਜਿੰਨਾ ਜਿੱਥੋਂ ਤੱਕ ਸਾਨੂੰ ਪਹੁੰਚਾਇਆ ਵਾ। ਤੇ ਸਾਨੂੰ ਹੁਣ ਇਹ 32 ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਖਰਾਬ ਵੇਖਿਆ, ਤੁਸੀਂ ਘਰ ਦੀ ਵੀ ਹਾਲਤ ਵੇਖ ਹੀ ਆਏ ਜੋ ਕਿੱਦਾਂ ਕਾਨਿਆਂ ਦੀਆਂ ਛੱਤਾਂ, ਕੋਈ ਘਰ ਨਹੀਂ ਬਾਹਰ ਨਹੀਂ, ਤੇ ਇਹਦਾ ਸਾਨੂੰ ਹੱਕ ਦਿੱਤਾ ਜਾਵੇ, ਨੌਕਰੀ ਦਿੱਤੀ ਜਾਵੇ। ਮਾਤਾ ਦੀ ਪਿਲਸਣ ਲੱਗੇ, ਉਹ ਵੀ ਬੜਾ ਢਿੱਲ ਮੱਠ ਰਹਿੰਦੇ ਆ। ਤੇ ਬਾਕੀ ਜਿਹੜੇ ਅਸੀਂ ਭੈਣ ਭਰਾਵਾਂ ਰਲ ਕੇ ਖਰਚਾ ਲਿਆ, ਸਾਡਾ ਹੱਕ ਸਾਨੂੰ ਮਿਲੇ। ਤੇ ਤੁਹਾਡਾ ਧੰਨਵਾਦ ਕਰਦੇ ਬਹੁਤ।
ਮਾਨਯੋਗ ਅਦਾਲਤ ਨੇ ਜਿਹੜਾ ਫੈਸਲਾ ਸੁਣਾਇਆ ਹੈ, ਲੰਬਾ ਸਮਾਂ ਤੁਸੀਂ ਲੜਾਈ ਲੜੀ ਆ, ਉਹ ਤੋਂ ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਆ ਜੀ, ਬਹੁਤ ਜ਼ਿਆਦਾ। ਵਕੀਲਾਂ ਦਾ ਵੀ ਧੰਨਵਾਦ ਕਰਦੇ ਹਾਂ ਬਹੁਤ, ਜੱਜ ਸਾਹਿਬ ਦਾ ਵੀ ਕਰਦੇ ਜਿਨ੍ਹਾਂ ਨੇ ਸਾਨੂੰ ਕੱਲ੍ਹ ਇਨਸਾਫ ਦਵਾਇਆ ਵਾ। ਹਾਂਜੀ, ਤੇ ਹੁਣ ਅਸੀਂ ਤੇ ਭਗਵੰਤ ਮਾਨ ਗਾੜੀ ਕਰਦੇ ਧੰਨਵਾਦ ਉਹਦਾ ਵੀ ਹੁਣ ਸਾਡੀ ਉਹ ਵੀ ਸੁਣੀ, ਉਹਦੀ ਸਰਕਾਰ ਆ, ਸਾਨੂੰ ਮਤਲਬ ਕੁਛ ਦੇਵੇ।
ਸੋ ਇਹ ਸਨ ਵੱਖ-ਵੱਖ ਪਰਿਵਾਰਾਂ ਦੇ ਮੈਂਬਰ ਜਿਨ੍ਹਾਂ ਨੇ ਦੱਸਿਆ ਹੈ ਕਿ ਲੰਬਾ ਸਮਾਂ ਲੜਾਈ ਲੜਨ ਤੋਂ ਬਾਅਦ ਜਿਹੜਾ ਸਾਨੂੰ ਮਾਨਯੋਗ ਅਦਾਲਤ ਨੇ ਫੈਸਲਾ ਦਿੱਤਾ ਸੀ, ਉਸ ਤੋਂ ਖੁਸ਼ ਹਾਂ। ਤੇ ਨਾਲ ਉਹਨਾਂ ਪਰਿਵਾਰ ਨੇ ਮੰਗ ਵੀ ਰੱਖੀ ਹੈ ਕਿ ਪੰਜਾਬ ਸਰਕਾਰ ਜਿਹੜਾ ਸਾਡੀ ਲੰਬੇ ਸਮੇਂ ਤੋਂ ਜਿਹੜੀ ਅਸੀਂ ਲੜਾਈ ਲੜੇ ਸੀ ਤੇ ਘਰ ਦੀਆਂ ਹਾਲਾਤ ਦੇਖ ਕੇ ਤੇ ਸਾਡੀ ਆਰਥਿਕ ਮਦਦ ਕਰੇ। ਤਰਨਤਾਰਨ ਤੋਂ ਮਾਨ ਸਿੰਘ ਦੇ ਨਾਲ ਸੋਨੂੰ ਫਤਿਹਾਬਾਦ।